ਬੇਸ਼ੱਕ ਨਤੀਸ਼ ਕੁਮਾਰ ਦੀ ਪਾਰਟੀ ਜਨਤਾ ਦਲ ਯੂਨਾਈਟਿਡ ਨੇ ਜਿਹੜਾ ਸਪੀਕਰ ਦੀ ਚੋਣ ਦੇ ਲਈ ਬੀਜੇਪੀ ਦਾ ਸਾਥ ਦਿੱਤਾ ਹੋਵੇ ਤੇ ਸਰਕਾਰ ਬਣਾਉਣ ਲਈ ਵੀ ਸਾਥ ਦਿੱਤਾ ਹੋਵੇ, ਪਰ ਚਰਚਾ ਇਹ ਹੈ ਕਿ ਬਿਹਾਰ ਦੇ ਵਿੱਚ ਬੀਜੇਪੀ ਤੇ ਜੇਡੀਯੂ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈ ਤੇ ਇੱਕ ਵੱਡੇ ਆਗੂ ਨੇ ਬਿਆਨ ਦੇ ਦਿੱਤਾ ਹੈ ਕਿ ਛੇਤੀ ਹੀ ਇੰਡੀਆ ਗੱਠਜੋੜ 'ਚ ਵਾਪਸੀ ਨਤੀਸ਼ ਕਰ ਸਕਦੇ ਨੇ। ਕੱਲ੍ਹ ਨੂੰ ਨਤੀਸ਼ ਕੁਮਾਰ ਦੀ ਪਾਰਟੀ ਦੀ ਕਾਰਜਕਾਰਨੀ, ਕੌਮੀ ਕਾਰਜਕਾਰਨੀ ਦੀ ਬੈਠਕ ਵੀ ਹੈ ਤੇ ਸਭ ਦੀਆਂ ਨਿਗਾਹਾਂ ਉਸ ਤੇ ਟਿਕੀਆਂ ਹੋਈਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਬਿਹਾਰ ਦੇ ਵਿੱਚੋਂ ਪਟਾਕੇ ਪੈਣ ਦੀਆਂ ਸੰਭਾਵਨਾਵਾਂ ਸਾਰਿਆਂ ਨੂੰ ਨੇ, ਖਾਸ ਕਰਕੇ ਜੇਕਰ ਦੇਸ਼ ਦੇ ਸੀਨੀਅਰ ਪੱਤਰਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਅਸ਼ੋਕ ਵਾਨਖੇੜੇ ਦਾ ਨਾਂ ਅਹਿਮ ਹੈ। ਅਸ਼ੋਕ ਵਾਨਖੇੜੇ ਕਹਿੰਦੇ ਆ ਕਿ ਜਦੋਂ ਵੀ ਪਟਾਕਾ ਪਿਆ ਬਿਹਾਰ ਚੋਂ ਪੈਣਾ। ਤੇ ਇਸੇ ਦਰਮਿਆਨ ਹੀ ਰਾਸ਼ਟਰੀ ਜਨਤਾ ਦਲ ਜਾਣੀ ਕਿ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਆਰਜੇਡੀ ਦੇ ਸੀਨੀਅਰ ਵਿਧਾਇਕ ਜਿਹੜੇ ਆ ਭਾਈ ਵਰਿੰਦਰ ਨੇਗੇ, ਤਿੰਨ ਵਾਰ ਦੇ ਵਿਧਾਇਕ ਨੇ, ਸੀਨੀਅਰ ਆਗੂ ਨੇ ਤੇ ਇਸ ਸਮੇਂ ਮੁੱਖ ਬੁਲਾਰੇ ਨੇ ਆਰਜੇਡੀ ਦੇ। ਉਹਨਾਂ ਨੇ ਕਿਹਾ ਕਿ ਨਤੀਸ਼ ਕੁਮਾਰ ਛੇਤੀ ਹੀ ਇੰਡੀਆ ਗੱਠਜੋੜ 'ਚ ਵਾਪਸੀ ਕਰ ਰਹੇ ਨੇ। ਬਿਹਾਰ ਬੀਜੇਪੀ ਤੇ ਜਨਤਾ ਦਲ ਯੂਨਾਈਟਿਡ ਦੇ ਵਿੱਚ ਸਭ ਕੁਝ ਸਹੀ ਨਹੀਂ, ਇਹ ਗੱਲ ਵੀ ਸਾਹਮਣੇ ਆ ਗਈ ਹੈ। ਬਿਹਾਰ ਬੀਜੇਪੀ ਦੇ ਸੀਨੀਅਰ ਆਗੂ ਸੰਜੇ ਪਾਸਵਾਨ, ਜੋ ਕਿ ਗਿਆ ਤੋਂ ਲੋਕ ਸਭਾ ਮੈਂਬਰ ਸਨ, ਉਹਨਾਂ ਦੀ ਥਾਂ ਦੇ ਉੱਤੇ ਜੀਤਨ ਰਾਮ ਮਾਂਝੀ ਨੂੰ ਟਿਕਟ ਦੇ ਕੇ ਸੀਟ ਸ਼ੇਅਰ ਕਰਕੇ ਲੋਕ ਸਭਾ 'ਚ ਬੀਜੇਪੀ ਲੈ ਕੇ ਆਈ ਹੈ। ਉਹਨਾਂ ਨੇ ਕਿਹਾ ਕਿ ਜੇਕਰ ਬਿਹਾਰ ਦੇ ਵਿੱਚ ਜਨਤਾ ਦਲ ਯੂਨਾਈਟਿਡ ਨਾ ਹੁੰਦੀ ਤਾਂ ਬੀਜੇਪੀ ਨੂੰ ਜ਼ੀਰੋ ਸੀਟ ਆਉਣੀ ਸੀ। ਇਸੇ ਦਰਮਿਆਨ ਖਬਰ ਇਹ ਆਈ ਕਿ ਬਿਹਾਰ ਬੀਜੇਪੀ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ, ਕੇਂਦਰੀ ਮੰਤਰੀ ਅਸ਼ਵਨੀ ਚੌਬੇ ਅਸ਼ਵਨੀ ਚੌਬੇ ਨੇ ਕਿਹਾ ਕਿ ਜਿਹੜੇ ਬਾਹਰੋਂ ਲਿਆਂਦੇ ਹੋਏ ਆਗੂ ਨੇ ਉਹਨਾਂ ਨੂੰ ਸਿਰ ਨਹੀਂ ਚੜਾਇਆ ਜਾਣਾ ਚਾਹੀਦਾ, ਭਾਵ ਕਿ ਬਿਹਾਰ ਦੇ ਡਿਪਟੀ ਮੁੱਖ ਮੰਤਰੀ ਜਿਹੜੇ ਆ ਸਮਰਾਟ ਚੌਧਰੀ ਸਮਰਾਟ ਚੌਧਰੀ ਕੁਸ਼ਵਾਹਾ ਬਰਾਦਰੀ ਨਾਲ ਸੰਬੰਧ ਰੱਖਦੇ ਆ ਤੇ ਉਹਨਾਂ ਦਾ ਕਾਫੀ ਆਧਾਰ ਵੀ ਮੰਨਿਆ ਜਾਂਦਾ। ਇੱਥੋਂ ਇਹ ਪਤਾ ਲੱਗ ਜਾਂਦਾ ਹੈ ਕਿ ਸਮਰਾਟ ਚੌਧਰੀ ਲਗਾਤਾਰ ਇਹ ਗੱਲ ਕਹਿ ਰਹੇ ਹੈ ਕਿ ਬੀਜੇਪੀ ਜਨਤਾ ਦਲ ਯੂਨਾਈਟਿਡ ਦੇ ਨਾਲ ਰਲ ਕੇ ਚੋਣ ਲੜੇਗੀ, ਜਨਤਾ ਦਲ ਯੂਨਾਈਟਿਡ ਵੱਡੀ ਪਾਰਟੀ ਯਾਨੀ ਕਿ ਵੱਡਾ ਭਰਾ ਹੋਵੇਗੀ ਬਿਹਾਰ ਦੇ ਵਿੱਚ। ਹੁਣ ਗੱਲ ਇਹ ਹੈ ਕਿ ਭਾਈ ਵਰਿੰਦਰ ਦਾ ਜਿਹੜਾ ਆਰਜੇਡੀ ਦੇ ਐਮਐਲਏ ਆ, ਉਹਨਾਂ ਦਾ ਇਹ ਬਿਆਨ ਬੜੀ ਸੰਜੀਦਗੀ ਦੇ ਨਾਲ ਲਿਆ ਜਾ ਰਿਹਾ। ਬਿਹਾਰ ਨੂੰ ਕਵਰ ਕਰਨ ਵਾਲੇ ਪੱਤਰਕਾਰ ਇਹ ਗੱਲ ਮੰਨਦੇ ਆ ਕਿ ਭਾਈ ਵਰਿੰਦਰ ਜਿਹੜੇ ਆ ਉਹ ਹਵਾ 'ਚ ਗੱਲ ਨਹੀਂ ਛੱਡਦੇ, ਉਹ ਉਹਨਾਂ ਦਾ ਜਿਹੜਾ ਆ ਚਰਿੱਤਰ ਹੈ ਸਿਆਸਤ ਦੇ ਅੰਦਰ ਉਹ ਬੜਾ ਸੁਲਝਿਆ ਹੋਇਆ ਇਮਾਨਦਾਰ ਚਰਿੱਤਰ ਹੈ। ਬੁਲਾਰਾ ਹੋਣ ਦੇ ਨਾਤੇ ਉਹ ਸਾਰੀਆਂ ਗੱਲਾਂ ਸੋਚ ਸਮਝ ਕੇ ਅਤੇ ਨਾਪ ਤੋਲ ਕੇ ਕਰਦੇ ਆ, ਫੈਕਟ ਐਂਡ ਫਿਗਰਸ ਨੂੰ ਧਿਆਨ 'ਚ ਰੱਖ ਕੇ ਕਰਦੇ ਆ। ਤਾਂ ਆਖਰਕਾਰ ਹੁਣ ਮਸਲਾ ਇਹ ਹੈ ਕਿ ਜੇਡੀਯੂ ਦੀ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਹੈ।
ਕਿਉਂਕਿ ਨਤੀਸ਼ ਕੁਮਾਰ ਦੀ ਇਹ ਆਖਰੀ ਪਾਰੀ ਹੈ, ਕਿਉਂਕਿ ਲਗਭਗ ਸਾਲ ਦੇ ਅੰਦਰ ਅੰਦਰ, ਦੋ ਸਾਲਾਂ ਦੇ ਅੰਦਰ ਅੰਦਰ ਵੋਟਾਂ ਪੈ ਜਾਣੀਆਂ ਨੇ ਬਿਹਾਰ ਦੇ ਵਿੱਚ। ਯਾਨੀ ਕਿ ਕਿਹਾ ਜਾਂਦਾ ਸੀ ਕਿ ਮਹਾਰਾਸ਼ਟਰ ਦੇ ਨਾਲ ਕਰਾ ਲਈਆਂ ਜਾਣਗੀਆਂ। ਨਤੀਸ਼ ਕੁਮਾਰ ਚਾਹੁੰਦੇ ਸੀ ਕਿ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਇਕੱਠੀਆਂ ਹੋਣ, ਪਰ ਬੀਜੇਪੀ ਉਹਨਾਂ ਨੂੰ ਲਾਰਾ ਲਾ ਕੇ ਜਿਹੜਾ ਉਹ ਨਹੀਂ ਕਰਾਈਆਂ। ਉਹਨਾਂ ਨੂੰ ਜਿਹੜਾ ਕੈਬਨਿਟ ਦੇ ਵਿੱਚ ਸਹੀ ਥਾਂ ਵੀ ਨਹੀਂ ਦਿੱਤੀ ਗਈ, ਉਹਨਾਂ ਨੂੰ ਕਹਿ ਲਈਏ ਕਿ ਮੱਝਾਂ ਚਾਰਨ ਵਾਲਾ ਮਹਿਕਮਾ ਜਿਹੜਾ ਉਹ ਦੇ ਦਿੱਤਾ ਗਿਆ। ਤਾਂ ਇਸ ਤੋਂ ਬਿਹਾਰੀ ਲੋਕ ਵੀ ਬਹੁਤੇ ਖੁਸ਼ ਨਹੀਂ, ਜਨਤਾ ਦਲ ਯੂਨਾਈਟਿਡ ਦੇ ਵਿੱਚ ਵੀ ਇਸ ਨੂੰ ਲੈ ਕੇ ਖੁਸ਼ੀ ਨਹੀਂ ਪਾਈ ਜਾ ਰਹੀ। ਜਨਤਾ ਦਲ ਯੂਨਾਈਟਿਡ ਵਾਲੇ ਇਹ ਗੱਲ ਸਮਝਦੇ ਆ ਕਿ ਜੇਕਰ ਸਾਨੂੰ ਸਹੀ ਮੰਤਰਾਲੇ ਨਹੀਂ ਵੀ ਦਿੱਤੇ ਜਾ ਸਕਦੇ, ਅਸੀਂ ਰੇਲ ਵਰਗੇ ਵੱਡੇ ਤੇ ਅਹਿਮ ਮੰਤਰਾਲੇ ਚਲਾ ਕੇ ਦਿਖਾਏ ਨੇ, ਤਾਂ ਸਾਨੂੰ ਹੁਣ ਸਾਨੂੰ ਕੁਝ ਵੀ ਨਹੀਂ ਦਿੱਤਾ ਗਿਆ। ਇਸ ਕਰਕੇ ਜਿਹੜੀ ਹੈ ਉਹ ਕਾਫੀ ਭਾਵਨਾ ਜਨਤਾ ਦਲ ਯੂਨਾਈਟਿਡ ਦੇ ਥੱਲੜਲੇ ਕਾਡਰ ਦੇ ਵਿੱਚ ਪਾਈ ਜਾ ਰਹੀ ਹੈ। ਸਵਾਲ ਇਹ ਹੈ ਕਿ ਕੱਲ੍ਹ ਦੀ ਬੈਠਕ 'ਚ ਕੀ ਹੋਣਾ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੀ ਦਸੰਬਰ ਦੇ ਵਿੱਚ ਜਦੋਂ ਨਤੀਸ਼ ਕੁਮਾਰ ਨੇ ਆਪਣੀ ਪਲਟੀ ਮਾਰੀ, ਇੰਡੀਆ ਤੋਂ ਐਨਡੀਏ ਗੱਠਜੋੜ 'ਚ ਗਏ, ਤਾਂ ਉਹਨਾਂ ਨੇ ਕੌਮੀ ਕਾਰਜਕਾਰਨੀ ਦੀ ਮੀਟਿੰਗ ਦਿੱਲੀ 'ਚ ਸੱਦੀ। ਸੂਤਰ ਦੱਸਦੇ ਆ ਕਿ ਦਿੱਲੀ 'ਚ ਹੋਣ ਵਾਲੀ ਹਰ ਮੀਟਿੰਗ ਦਾ ਜਿਹੜਾ ਆਪਣਾ ਇੱਕ ਮਹੱਤਵ ਹੁੰਦਾ ਆ। ਚਰਚਾ ਇਹ ਵੀ ਹੈ ਕਿ ਬਿਹਾਰ ਦੇ ਵਿੱਚ ਕੀ ਹੋਣਾ ਹੈ, ਬਿਹਾਰ 'ਚ ਜਨਤਾ ਦਲ ਯੂਨਾਈਟਿਡ ਬੀਜੇਪੀ ਨਾਲ ਰਹਿਣਾ ਚਾਹੁੰਦੀ ਹੈ, ਨਹੀਂ ਰਹਿਣਾ ਚਾਹੁੰਦੀ, ਬਾਰਗੇਨਿੰਗ ਦੀ ਸਥਿਤੀ ਕਿੱਥੋਂ ਤੱਕ ਲੈ ਕੇ ਜਾਣਾ ਚਾਹੁੰਦੀ ਹੈ ਸੀਟਾਂ ਦੇ ਮਾਮਲੇ ਵਿੱਚ, ਇਹ ਸਾਰੀਆਂ ਚੀਜ਼ਾਂ ਤੈਅ ਹੋ ਜਾਣਗੀਆਂ। ਭਾਈ ਵਰਿੰਦਰ ਦੇ ਬਿਆਨ ਨੂੰ ਦੇਖਦਿਆਂ ਹੋਇਆਂ ਇਹ ਚਰਚਾ ਤਾਂ ਸਪਸ਼ਟ ਹੈ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ, ਖਾਸ ਕਰਕੇ ਕੱਲ੍ਹ ਨੂੰ ਕੋਈ ਵੱਡਾ ਸਿਆਸੀ ਹਲਚਲ ਜਿਹੜੀ ਹੈ, ਵੱਡਾ ਸਿਆਸੀ ਘਟਨਾਕ੍ਰਮ ਤੇ ਵੱਡੀ ਹਲਚਲ ਹੈ ਜਿਹੜੀ ਉਹ ਸਾਹਮਣੇ ਆ ਸਕਦੀ ਹੈ।